ਅਗਰ ਤੁਸੀਂ ਚਾਹੁੰਦੇ ਹੋ ਵੀ ਸਾਡਾ ਵਿਟਾਮਿਨ ਸੀ ਪੂਰਾ ਰਵੇ, ਸਾਡਾ ਸਰੀਰ ਤੰਦਰੁਸਤ ਰਵੇ, ਖਾਂਸੀ ਜ਼ੁਕਾਮ ਸਾਡੇ ਨੇੜੇ ਨਾ ਆਵੇ, ਕੋਈ ਸਕਿਨ ਦੀ ਦਿੱਕਤ ਸਾਡੇ ਨੇੜੇ ਨਾ ਆਵੇ ਜੀ, ਤਾਂ ਆਪਾਂ ਤੁਹਾਡੇ ਵਾਸਤੇ ਇੱਕ ਬਹੁਤ ਵਧੀਆ ਚੀਜ਼ ਲੈ ਕੇ ਆਏ ਜੀ। ਇਹ ਹੈ ਜੀ ਜੂਸ, ਠੀਕ ਹੈ। ਇਹ ਜੂਸ ਹੀ ਨਹੀਂ ਜੀ, ਇੱਕ ਤਰ੍ਹਾਂ ਦਾ ਅੰਮ੍ਰਿਤ ਹੈ ਜੀ, ਜਿਹੜਾ ਆਪਾਂ ਘਰੇ ਤਿਆਰ ਕਰਨਾ ਹੈ, ਘਰੇਲੂ ਤਿਆਰ ਕਰਨਾ ਹੈ ਜੀ ਆਪਾਂ। ਇਹ ਤੁਹਾਨੂੰ ਆਪਾਂ ਰੈਸਪੀ ਵੀ ਦੇ ਦਿਆਂਗੇ, ਕਿਉਂਕਿ ਹੁਣ ਮੌਸਮ ਦੇ ਹਿਸਾਬ ਨਾਲ ਖੰਘ ਜ਼ੁਕਾਮ, ਬੱਚੇ ਉਲਝੇ ਪਏ ਨੇ, ਸਿਆਣੇ ਵੀ ਉਲਝੇ ਪਏ ਨੇ। ਅੱਜ ਕੱਲ ਤਾਂ ਮੌਸਮ ਕੀ, ਅੱਜ ਤਾਂ ਬਿਨਾਂ ਅੱਜ ਕੱਲ ਤਾਂ ਜੀ ਬਿਨਾਂ ਮੌਸਮ ਤੋਂ ਹੀ ਬਿਮਾਰੀਆਂ ਚਿੰਬੜੀ ਜਾਂਦੀਆਂ। ਅੱਗੇ ਹੁੰਦੀਆਂ ਸੀ ਵੀ ਗਰਮੀ ਸਰਦੀ ਆਉਂਦੀ ਮਾਰੂਗੀ ਤੇ ਜਾਂ ਜਾਂਦੀ ਫਿਰ ਆਪਾਂ ਨੂੰ ਤੰਗ ਕਰੂਗੀ, ਹਨਾ। ਹੁਣ ਤਾਂ ਨਾ ਸਰਦੀ ਦਾ ਪਤਾ ਨਾ ਗਰਮੀ ਦਾ ਪਤਾ। ਅਗਰ ਤੁਸੀਂ ਇਹਦੇ ਇੱਕ ਚਮਚ ਪੀਂਦੇ ਹੋ, ਤੁਹਾਡੇ ਇਹ ਬਿਮਾਰੀਆਂ ਨੇੜੇ ਨਹੀਂ ਆਉਂਦੀਆਂ ਜੀ। ਖਾਂਸੀ ਜ਼ੁਕਾਮ ਤੋਂ ਤੁਸੀਂ ਬਚੇ ਰਹੋਗੇ, ਵਿਟਾਮਿਨ ਸੀ ਤੁਹਾਡਾ ਪੂਰਾ ਹੋ ਕੇ ਰਹੂਗਾ, ਸਕਿਨ ਤੁਹਾਡੀ ਵਧੀਆ ਬਣ ਕੇ ਰਹੂਗੀ। ਅਗਰ ਤੁਸੀਂ ਚਾਹੁੰਦੇ ਹੋ ਵੀ ਇਹਦੀ ਰੈਸਪੀ ਆਪਾਂ ਨੂੰ ਮਿਲੇ, ਤਾਂ ਤੁਸੀਂ ਕਮੈਂਟਾਂ ਦੇ ਵਿੱਚ ਲਿਖ ਕੇ ਭੇਜੋ ਜੀ ਮੈਨੂੰ। ਜਿੰਨੇ ਜ਼ਿਆਦਾ ਕਮੈਂਟ ਆਉਣਗੇ ਫਿਰ ਆਪਾਂ ਇਹ ਰੈਸਪੀ ਦੇਵਾਂਗੇ, ਕਿਉਂਕਿ ਅਸੀਂ ਤਾਂ ਵਰਤੀ ਜਾਂਦੇ ਆ। ਅਗਰ ਆਪਾਂ ਨੂੰ ਪਤਾ ਲੱਗੇ, ਕਮੈਂਟਾਂ ਤੋਂ ਪਤਾ ਲੱਗਦਾ ਵੀ ਆਪਣੇ ਮਤਲਬ ਪਬਲਿਕ ਨੂੰ ਇਸ ਚੀਜ਼ ਦੀ ਲੋੜ ਹੈ, ਆਪਣੇ ਫੋਲੋਵਰਸ ਨੂੰ ਆਪਣੇ ਨੂੰ ਇਹਨਾਂ ਚੀਜ਼ਾਂ ਦੀ ਲੋੜ ਹੈ, ਤਾਂ ਆਪਾਂ ਇਹ ਰੈਸਪੀ ਬਣਾ ਕੇ ਤੁਹਾਨੂੰ ਦਿਖਾਈਏ, ਹਨਾ। ਤੇ ਜੇ ਤੁਹਾਡੇ ਕਮੈਂਟ ਹੀ ਨਹੀਂ ਆਉਂਦੇ ਜੀ, ਤਾਂ ਫਿਰ ਆਪਾਂ ਕਹਿ ਦਿੰਦੇ ਆ ਵੀ ਇਹਨਾਂ ਨੇ ਇਗਨੋਰ ਕਰਤਾ, ਇਹਨਾਂ ਨੂੰ ਲੋੜ ਨਹੀਂ। ਫਿਰ ਆਪਾਂ ਵੀ ਮਤਲਬ ਉਹ ਕਰ ਦਿੰਨੇ ਆ, ਥੋੜਾ ਜਿਹਾ ਟਾਈਮ ਆਪਣੇ ਕੋਲੇ ਵੀ ਘੱਟ ਹੀ ਹੁੰਦਾ ਜੀ। ਅਗਰ ਤੁਸੀਂ ਚਾਹੁੰਦੇ ਹੋ ਵੀ ਇਹ ਜੂਸ ਆਪਾਂ ਨੂੰ ਮਤਲਬ ਇਹਦੀ ਰੈਸਪੀ ਮਿਲੇ, ਤਾਂ ਮੈਂ ਤੁਹਾਨੂੰ ਜ਼ਰੂਰ ਭੇਜੂੰਗੀ। ਕਮੈਂਟਾਂ ਦੇ ਵਿੱਚ ਲਿਖ ਕੇ ਮੈਨੂੰ ਭੇਜੋ। ਇੱਕ ਚਮਚ ਡੇਲੀ ਪੀਓ ਜੀ ਤੁਸੀਂ, ਬੱਚੇ ਨੂੰ ਪਿਆਓ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਤੁਸੀਂ ਇਹ ਸੇਵਨ ਕਰ ਸਕਦੇ ਹੋ ਜੀ। ਅਗਰ ਇੱਕ ਚਮਚ ਡੇਲੀ ਪੀਂਦੇ ਹੋ, ਤੁਹਾਡੀ ਇਮਿਊਨਿਟੀ ਬਣ ਕੇ ਰਹੂਗੀ, ਬੂਸਟ ਰਹੂਗੀ, ਤਾਕਤਵਰ ਬਣੋਗੇ ਤੁਸੀਂ, ਬਿਮਾਰੀਆਂ ਨਾਲ ਲੜਨ ਦੀ ਖਮਤਾ ਬਣੂਗੀ, ਕੋਈ ਨੇੜੇ ਤੇੜੇ ਬਿਮਾਰੀ ਨਹੀਂ ਜੀ ਆਉਂਦੀ ਤੁਹਾਡੇ। ਤੇ ਤੁਸੀਂ ਆਪਾਂ ਨੂੰ ਕਮੈਂਟਾਂ ਦੇ ਵਿੱਚ ਲਿਖੋ ਜੀ, ਤੇ ਆਪਾਂ ਤੁਹਾਡੇ ਵਾਸਤੇ ਰੈਸਪੀ ਲੈ ਕੇ ਆਵਾਂਗੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।